ਚਲੋ ਸਾਹਿਬ, Sunil Jakhar ਹੋਰਾਂ ਦੇ ਅਸਤੀਫੇ ਦੀ ਚਰਚਾ ਬੀਤੇ ਦਿਨ ਸਾਹਮਣੇ ਆਈ ਸੀ ਤੇ ਭਾਜਪਾ ਨੇ ਕਹਿ ਦਿੱਤਾ ਸੀ ਕਿ ਕੋਈ ਅਸਤੀਫਾ ਨਹੀਂ ਦਿੱਤਾ, ਇਹ ਅਫਵਾਹਾਂ ਨੇ। ਅੱਜ ਇੱਕ ਹੋਰ ਖਬਰ ਸਾਹਮਣੇ ਆਈ ਹੈ ਔਰ ਇਸ ਦੇ ਵਿੱਚ ਦੱਸਿਆ ਗਿਆ ਹੈ ਕਿ Sunil Jakhar ਦਰਅਸਲ ਨਾਰਾਜ਼ ਚੱਲ ਕਿਉਂ ਰਹੇ ਨੇ?
Sunil Jakhar ਸਾਹਿਬ ਦੀ ਨਾਰਾਜ਼ਗੀ ਬਿਲਕੁਲ ਜਾਇਜ਼ ਹੈ।
ਹੂੰ
ਪਹਿਲਾਂ ਜੋ ਕੁਝ ਕਾਂਗਰਸ 'ਚ ਵਾਪਰਿਆ, ਇੱਕ ਬੀਬੀ ਨੇ ਇਸ ਤਰ੍ਹਾਂ ਦਾ ਬਿਆਨ ਦਾਗਤਾ ਜੋ ਕਾਂਗਰਸ ਪਾਰਟੀ ਦੇ ਧਰਮ ਨਿਰਪੱਖਤਾ ਦੇ ਖਿਲਾਫ ਸੀ। ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਸਹਿਕਾਰਤਾ ਮੰਤਰੀ ਹੁੰਦੇ ਸੀ ਕੈਬਨਿਟ ਦੇ ਪੰਜਾਬ 'ਚ।
ਹੂੰ
ਹੁਣ ਇੱਕ ਇਹਨਾਂ ਦਾ ਭਤੀਜਾ Sandeep Jakhar ਅਜੇ ਵੀ ਐਮਐਲਏ ਹੈ।
ਜੀ।
ਬਣਿਆ ਤਾਂ ਕਾਂਗਰਸ ਵੱਲੋਂ ਸੀ, ਅੱਜ ਕੱਲ੍ਹ ਕਿੱਥੇ ਜੇ ਖੜਾ ਕੁਝ ਨਹੀਂ ਕਹਿ ਸਕਦੇ। ਜਾਖੜ ਸਾਹਿਬ ਦੀ ਜਿਹੜੀ ਨਾਰਾਜ਼ਗੀ, ਇਹਨਾਂ ਨੂੰ ਕੈਪਟਨ ਅਮਰਿੰਦਰ ਸਿੰਘ ਤੇ ਹੋਰਾਂ ਜਦੋਂ ਉਤਰ ਗਏ, ਕੈਪਟਨ ਸਾਹਿਬ ਤੇ ਜਾਖੜ ਹੋਰਾਂ ਦੀ ਬਣਦੀ ਬਹੁਤ ਸੀ। ਜਦੋਂ ਇਹਨਾਂ ਨੂੰ ਮੁੱਖ ਮੰਤਰੀ ਨਾ ਬਣਾਇਆ ਗਿਆ, ਇਹਨਾਂ ਨੇ ਆਪਣੀ ਬੇਇੱਜ਼ਤੀ ਮਹਿਸੂਸ ਕੀਤੀ।
ਹੂੰ
ਇੱਕ ਬੰਦੇ ਨੇ ਸਾਰੀ ਕਾਂਗਰਸ ਖੱਖੜੀਆਂ ਕਰੇਲੇ ਕਰਤੀ
ਜੀ।
ਤੇ ਉਹਦੇ ਵਿੱਚ ਜਾਖੜ ਸਾਹਿਬ ਵੀ ਫਿਰ ਭੇਟ ਚੜ੍ਹ ਗਏ। ਰਵਨੀਤ ਬਿੱਟੂ ਨੂੰ ਐਲਾਨ ਕਰਤਾ ਸੀਗਾ ਲੁਧਿਆਣੇ ਦੇ ਵਿੱਚ ਗ੍ਰਹਿ ਮੰਤਰੀ Amit Shah ਨੇ
ਹੂੰ
ਕਿ ਤੁਸੀਂ ਕਾਕਾ ਜੀ ਫਿਕਰ ਨਾ ਕਰੋ, ਲੁਧਿਆਣੇ ਵਾਲਿਓ ਜਿਤਾ ਦਿਓ, ਵੱਡੀ ਕੁਰਸੀ ਤੇ ਮੈਂ ਬਿਠਾਊਂਗਾ। ਲੋਕਾਂ ਨੇ ਜਿਤਾਇਆ ਨਹੀਂ, ਪਰ Amit Shah ਸਾਹਿਬ ਨੇ ਵੱਡੀ ਕੁਰਸੀ ਵਾਲਾ ਜਿਹੜਾ ਉਹਨਾਂ ਦਾ ਸੁਪਨਾ ਸੀ ਉਹ ਬਰਕਰਾਰ ਰੱਖਿਆ।
ਜੀ।
ਉਹਨਾਂ ਨੂੰ ਰੇਲ ਰਾਜ ਮੰਤਰੀ ਤੇ ਫੂਡ ਪ੍ਰੋਸੈਸਿੰਗ ਦਾ ਮੰਤਰੀ ਬਣਾਤਾ। ਇੱਕ ਆਜ਼ਾਦ ਚਾਰਜ ਹੈ, ਇੱਕ ਰੇਲ ਵਾਲਾ ਜਿਹੜਾ ਹੈਗਾ ਕੈਬਨਿਟ ਮੰਤਰੀ ਅਸ਼ਵਨੀ ਵੈਸ਼ ਸਾਹਿਬ ਨਾਲ ਅਟੈਚ ਹੈ।
ਚਲੋ ਸਾਹਿਬ, Sunil Jakhar ਹੋਰਾਂ ਦੇ ਅਸਤੀਫੇ ਦੀ ਚਰਚਾ ਬੀਤੇ ਦਿਨ ਸਾਹਮਣੇ ਆਈ ਸੀ ਤੇ ਭਾਜਪਾ ਨੇ ਕਹਿ ਦਿੱਤਾ ਸੀ ਕਿ ਕੋਈ ਅਸਤੀਫਾ ਨਹੀਂ ਦਿੱਤਾ, ਇਹ ਅਫਵਾਹਾਂ ਨੇ। ਅੱਜ ਇੱਕ ਹੋਰ ਖਬਰ ਸਾਹਮਣੇ ਆਈ ਹੈ ਔਰ ਇਸ ਦੇ ਵਿੱਚ ਦੱਸਿਆ ਗਿਆ ਹੈ ਕਿ Sunil Jakhar ਦਰਅਸਲ ਨਾਰਾਜ਼ ਚੱਲ ਕਿਉਂ ਰਹੇ ਨੇ? ਜੀ।
ਦੇਖੋ, Sunil Jakhar ਸਾਹਿਬ ਦੀ ਨਾਰਾਜ਼ਗੀ ਬਿਲਕੁਲ ਜਾਇਜ਼ ਹੈ।
ਹੂੰ
ਪਹਿਲਾਂ ਜੋ ਕੁਝ ਕਾਂਗਰਸ 'ਚ ਵਾਪਰਿਆ, ਇੱਕ ਬੀਬੀ ਨੇ ਇਸ ਤਰ੍ਹਾਂ ਦਾ ਬਿਆਨ ਦਾਗਤਾ ਜੋ ਕਾਂਗਰਸ ਪਾਰਟੀ ਦੇ ਧਰਮ ਨਿਰਪੱਖਤਾ ਦੇ ਖਿਲਾਫ ਸੀ।
ਜੀ।
ਉਸ ਵੇਲੇ ਉਹ ਮੁੱਖ ਮੰਤਰੀ ਬਣਦੇ ਬਣਦੇ ਬਚ ਗਏ, ਨਾ ਬਣਾਇਆ ਗਿਆ।
ਹੂੰ
ਹਾਲਾਂਕਿ ਉਦੋਂ ਦੇ ਅਠੱਤਰ ਵਿਧਾਇਕਾਂ ਚੋਂ ਬਿਆਲੀ ਦੀ ਹਮਾਇਤ ਸੀ ਇਹਨਾਂ ਨੂੰ
ਜੀ।
ਕਿ ਜਾਖੜ ਸਾਹਿਬ ਭਾਵੇਂ ਉਹ ਕਲੀਨ ਸ਼ੇਵ ਨੇ, ਲੇਕਿਨ ਕਿਸਾਨੀ ਚੋਂ ਆਉਂਦੇ ਨੇ, ਵੱਡੇ ਕਿਸਾਨ ਨੇ।
ਹੂੰ
ਉਹਨਾਂ ਦੇ ਪਿਤਾ ਚੌਧਰੀ ਬਲਰਾਮ ਜਾਖੜ ਵੱਡੇ ਅਹੁਦਿਆਂ ਤੇ ਰਹੇ ਨੇ, ਲੋਕ ਸਭਾ ਦੇ ਸਪੀਕਰ ਤੱਕ ਰਹੇ ਨੇ, ਸਾਬਕਾ ਮੰਤਰੀ ਰਹੇ ਨੇ। ਇਸੇ ਪਰਿਵਾਰ ਦੇ ਵਿੱਚੋਂ ਇੱਕ ਹੋਰ ਸ਼ਖਸੀਅਤ ਸੱਜਣ ਕੁਮਾਰ ਜਾਖੜ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਸਹਿਕਾਰਤਾ ਮੰਤਰੀ ਹੁੰਦੇ ਸੀ ਕੈਬਨਿਟ ਦੇ ਪੰਜਾਬ 'ਚ।
ਹੂੰ
ਹੁਣ ਇੱਕ ਇਹਨਾਂ ਦਾ ਭਤੀਜਾ Sandeep Jakhar ਅਜੇ ਵੀ ਐਮਐਲਏ ਆ ਬਣਿਆ ਤਾਂ ਕਾਂਗਰਸ ਵੱਲੋਂ ਸੀ, ਅੱਜ ਕੱਲ੍ਹ ਕਿੱਥੇ ਜੇ ਖੜਾ ਕੁਝ ਨਹੀਂ ਕਹਿ ਸਕਦੇ।
ਜੀ। ਹੂੰ।
ਜਾਖੜ ਸਾਹਿਬ ਦੀ ਜਿਹੜੀ ਨਾਰਾਜ਼ਗੀ, ਇਹਨਾਂ ਨੂੰ ਕੈਪਟਨ ਅਮਰਿੰਦਰ ਸਿੰਘ ਤੇ ਹੋਰਾਂ ਜਦੋਂ ਉੱਧਰ ਗਏ, ਕੈਪਟਨ ਸਾਹਿਬ ਤੇ ਜਾਖੜ ਹੋਰਾਂ ਦੀ ਬਣਦੀ ਬਹੁਤ ਸੀ। ਜਦੋਂ ਇਹਨਾਂ ਨੂੰ ਮੁੱਖ ਮੰਤਰੀ ਨਾ ਬਣਾਇਆ ਗਿਆ, ਇਹਨਾਂ ਨੇ ਆਪਣੀ ਬੇਇੱਜ਼ਤੀ ਮਹਿਸੂਸ ਕੀਤੀ।
ਹੂੰ।
ਇੱਕ ਬੰਦੇ ਨੇ ਸਾਰੀ ਕਾਂਗਰਸ ਖੱਖੜੀਆਂ ਕਰੇਲੇ ਕਰਤੀ
ਜੀ।
ਤੇ ਉਹਦੇ ਵਿੱਚ ਜਾਖੜ ਸਾਹਿਬ ਵੀ ਫਿਰ ਭੇਟ ਚੜ੍ਹ ਗਏ।
ਹੂੰ।
ਅੱਗੇ ਦੀ ਗੱਲ ਕਰਾਂ, ਜਦੋਂ ਇਹ ਭਾਰਤੀ ਜਨਤਾ ਪਾਰਟੀ 'ਚ ਗਏ, ਇਹਨਾਂ ਨੂੰ ਸੂਬੇ ਦਾ ਪ੍ਰਧਾਨ ਬਣਾਤਾ, ਉਦੋਂ ਵੀ ਭਾਜਪਾ ਦੇ ਬਹੁਤ ਸਾਰੇ ਆਗੂਆਂ ਨੂੰ ਅੰਦਰ ਖਾਤੇ ਨਾਰਾਜ਼ਗੀ ਪ੍ਰਗਟਾਈ ਸੀ।
ਹੂੰ। ਜੀ।
ਜਦੋਂ ਫਿਰ ਲੋਕ ਸਭਾ ਦੀਆਂ ਚੋਣਾਂ ਆਈਆਂ, ਆ ਰਵਨੀਤ ਬਿੱਟੂ ਚਲਿਆ ਗਿਆ।
ਹੂੰ।
ਰਵਨੀਤ ਬਿੱਟੂ ਨੂੰ ਐਲਾਨ ਕਰਤਾ ਸੀਗਾ ਲੁਧਿਆਣੇ ਦੇ ਵਿੱਚ ਗ੍ਰਹਿ ਮੰਤਰੀ Amit Shah ਨੇ
ਹੂੰ।
ਕਿ ਤੁਸੀਂ ਕਾਕਾ ਜੀ ਫਿਕਰ ਨਾ ਕਰੋ, ਲੁਧਿਆਣੇ ਵਾਲਿਓ ਜਿਤਾ ਦਿਓ, ਵੱਡੀ ਕੁਰਸੀ ਤੇ ਮੈਂ ਬਿਠਾਊਂਗਾ।
ਹੂੰ।
ਲੋਕਾਂ ਨੇ ਜਿਤਾਇਆ ਨਹੀਂ, ਪਰ Amit Shah ਸਾਹਿਬ ਨੇ ਵੱਡੀ ਕੁਰਸੀ ਵਾਲਾ ਜਿਹੜਾ ਉਹਨਾਂ ਦਾ ਸੁਪਨਾ ਸੀ ਉਹ ਬਰਕਰਾਰ ਰੱਖਿਆ।
ਜੀ।
ਉਹਨਾਂ ਨੂੰ ਰੇਲ ਰਾਜ ਮੰਤਰੀ ਤੇ ਫੂਡ ਪ੍ਰੋਸੈਸਿੰਗ ਦਾ ਮੰਤਰੀ ਬਣਾਤਾ। ਇੱਕ ਆਜ਼ਾਦ ਚਾਰਜ ਹੈ, ਇੱਕ ਰੇਲ ਵਾਲਾ ਜਿਹੜਾ ਹੈਗਾ ਕੈਬਨਿਟ ਮੰਤਰੀ ਅਸ਼ਵਨੀ ਵੈਸ਼ ਸਾਹਿਬ ਨਾਲ ਅਟੈਚ ਹੈ।
ਜੀ।
ਉਹਨਾਂ ਦੇ ਮਨ ਚ ਕੌੜ ਆ ਗਈ ਵੀ ਯਾਰ ਜੇ ਆਹੀ ਕੁਛ ਹੋਣਾ ਸੀ ਫਿਰ ਤਾਂ ਮੈਂ ਕਾਂਗਰਸ 'ਚ ਬੈਠਾ ਸੀ, ਠੀਕ ਸੀਗਾ।
ਹੂੰ।
ਹੁਣ ਵੀ ਅੰਦਰ ਖਾਤੇ ਉਹਨਾਂ ਦੀਆਂ ਤਾਰਾਂ ਕਈ ਪਾਸੇ ਜੁੜੀਆਂ ਹੋਈਆਂ ਨੇ।
ਜੀ।
ਇੱਕ ਇਹ ਗੱਲ ਆਉਂਦੀ ਹੈ ਕਿ ਸ਼ਾਇਦ ਉਹ ਵਾਪਸੀ ਨਾ, ਕਿਉਂਕਿ ਰਾਹੁਲ ਗਾਂਧੀ ਜਾਖੜ ਸਾਹਿਬ ਦੀ ਸ਼ਖਸੀਅਤ ਤੋਂ ਕਾਫੀ ਪ੍ਰਭਾਵਿਤ ਨੇ।
ਹੂੰ।
ਇਹ ਵੀ ਚੱਲ ਰਹੀ ਹੈ ਜੇ ਪੰਜਾਬ ਦੀ ਆਮ ਆਦਮੀ ਪਾਰਟੀ 'ਚ ਸਿਆਸੀ ਬਦਲਾਅ ਆਉਂਦਾ ਹੈ,
ਹੂੰ।
ਇਹ ਚਰਚਾ ਕਿੰਨੀ ਕੁ ਸੱਚੀ ਹੈ ਕਿੰਨੀ ਕੁ, ਇਹਦੇ ਬਾਰੇ ਨਹੀਂ ਮੈਂ ਕੁਝ ਕਹਿ ਸਕਦਾ।
ਜੀ।
ਚਰਚਾ ਚੱਲ ਰਹੀ ਹੈ ਕਿ ਸ਼ਾਇਦ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਕਿਤੇ ਉਹ ਇਹ ਦੋਨਾਂ ਦੀਆਂ ਛਤਰੀਆਂ ਤੋਂ ਉਡਾ ਕੇ ਆਪਣੀ ਤੇ ਵਹਾ ਲੈਣ।
ਹੂੰ। ਹੂੰ।
ਔਰ ਜਿਹੜਾ ਸੁਪਨਾ ਹੁਣ ਤੱਕ ਸਾਕਾਰ ਨਹੀਂ ਹੋਇਆ ਉਹ ਸੁਪਨੇ ਹੀ ਸਾਕਾਰ ਕਰਦੇ ਨੇ, ਕਿਉਂਕਿ ਤਜਰਬੇ ਦੇ ਪੱਖੋਂ ਜਾਖੜ ਸਾਹਿਬ ਦਾ ਕੋਈ ਮੁਕਾਬਲਾ ਨਹੀਂ।
ਹੂੰ। ਜੀ।
ਬੜੇ ਠਰਮੇ ਵਾਲੇ ਨੇ, ਬਹੁਤ ਮਤਲਬ ਇੱਕ ਕਿਸਮ ਨਾਲ ਉਹ ਬਹੁਤ ਮਾਣ ਸਤਿਕਾਰ ਵਾਲੇ ਸ਼ਖਸੀਅਤ ਨੇ।
ਹੂੰ।
ਸੋ ਪਤਾ ਨਹੀਂ ਭਵਿੱਖ ਦੇ ਵਿੱਚ ਗਰਭ ਦੇ ਵਿੱਚ ਕੀ ਪਿਆ, ਪਰ ਚਰਚਾਵਾਂ ਦਾ ਬਾਜ਼ਾਰ ਆ ਜਿਹੜਾ ਗਰਮ ਹੈ। ਉਹ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਦੀਆਂ ਕਿਸੇ ਮੀਟਿੰਗ 'ਚ ਨਹੀਂ ਜਾਂਦੇ ਤੇ ਹੁਣ ਵੀ ਸੂਤਰਾਂ ਦੇ ਹਵਾਲੇ ਤੋਂ ਇਹੀ ਹੈ, ਤੀਹ ਤਰੀਕ ਨੂੰ ਜਿਹੜੀ ਵਿਜੇ ਰੂਪਾਨੀ ਸਾਹਿਬ ਮੀਟਿੰਗ ਕਰ ਰਹੇ ਹੈ ਉਹਦੇ ਵਿੱਚ ਵੀ ਸ਼ਾਇਦ ਉਹ ਸ਼ਮੂਲੀਅਤ ਨਾ ਕਰਨ।
ਹੂੰ। ਜੀ।
ਹੋ ਸਕਦਾ ਆ ਦੋ ਦਿਨ ਹੈਗੇ ਆਪਣੇ ਕੋਲੇ, ਕੱਲ੍ਹ ਦਾ ਵਿੱਚ ਵਿਚਾਲੇ ਪਿਆ, ਅੱਧਾ ਕੱਜ ਦਾ ਪਿਆ ਕਿ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਚੋਂ ਭਾਵ ਗ੍ਰਹਿ ਮੰਤਰੀ Amit Shah ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਜਾਂ ਕੌਮੀ ਪ੍ਰਧਾਨ ਜੇ ਪੀ ਨੱਡਾ ਸਾਹਿਬ ਕੋਈ ਗੱਲਬਾਤ ਕਰ ਲੈਣ, ਇਹਨਾਂ ਨੂੰ ਮਨਾ ਲੈਣ ਹਾਲ ਦੀ ਘੜੀ, ਕਿਉਂਕਿ ਉਧਰੋਂ ਹਰਿਆਣੇ ਦੇ ਵਿੱਚ ਭਾਜਪਾ ਦੀ ਪੋਜੀਸ਼ਨ ਪਹਿਲਾਂ ਵਰਗੀ ਨਹੀਂ, ਉਹਦੇ ਨਾਲੋਂ ਪਤਲੀ ਹੋਈ ਦੱਸੀ ਜਾਂਦੀ ਹੈ।
ਹੂੰ। ਹੂੰ।
ਅਸਲ ਤਾਂ ਪਤਾ ਲੱਗੂਗਾ ਅੱਠ ਤਰੀਕ ਨੂੰ ਜਦੋਂ ਨਤੀਜਾ ਆਇਆ ਪਰ ਚਰਚਾ ਉੱਥੋਂ ਦੀ ਇਹੀ ਹੈ ਕਿ ਇਸ ਵੇਲੇ ਉੱਥੇ ਕਾਂਗਰਸ ਜ਼ਿਆਦਾ ਚੜ੍ਹਤ 'ਚ ਨਜ਼ਰ ਆ ਰਹੀ ਹੈ।
ਜੀ, ਜੀ ਬਿਲਕੁਲ, ਕਾਂਗਰਸ ਚੜ੍ਹਤ ਦੇ ਵਿੱਚ ਨਜ਼ਰ ਆ ਰਹੀ ਹੈ, ਜਿਸ ਤਰ੍ਹਾਂ ਢਿੱਲੋਂ ਸਾਹਿਬ ਨੇ ਕਿਹਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।